ਉਹ 25-30 ਬੰਦੇ ਆਣ ਕੇ ਸਾਡੇ ਗਲ ਪੈ ਗਏ ਵੀ ਤੁਸੀਂ ਉਹ ਬੰਦੇ ਨੂੰ ਕਿਉਂ ਫੜਾਇਆ।
ਮੁੰਡਾ ਨਾ ਸਾਡੇ ਪਿੰਡ ਦਾ ਸਮੈਕ ਵੇਚਦਾ ਸੀ ਤੇ ਜਿਹੜੇ ਉਹਦੇ ਨਾਲ ਦੇ ਸਾਥੀ ਹੈਗੇ ਸੀ, ਉਹਨਾਂ ਸਮਝਿਆ ਵੀ ਇਹਨੇ ਚੁਕਾਇਆ ਹੈਗਾ।
ਹਾਲਾਂਕਿ ਅਜੇ ਇਸ ਮੁੰਡੇ ਨੇ ਦੱਸਿਆ ਵੀ ਨਹੀਂ, ਤੇ ਜੇ ਇਹ ਦੱਸ ਦਿੰਦਾ ਤੇ ਉਹਨਾਂ ਤੇ ਫਿਰ ਸਾਨੂੰ ਜਾਨੋਂ ਮਾਰ ਦੇਣਾ ਸੀ।
ਪੁਲਿਸ ਵਾਲਿਆਂ ਨੂੰ ਜੇ ਦੱਸ ਦਿੰਦੇ ਅਸੀਂ ਤੇ ਇਹਨਾਂ ਹੋਰ ਮੈਨੂੰ ਕੁੱਟਣਾ ਸੀ।
ਤੋਂ ਇੱਕ ਹਥੌੜਾ ਮਾਰਿਆ ਤੇ ਸਿਰ 'ਚ ਮਣੀ ਮੁੰਡੇ ਨੇ, ਤੇ ਇੱਕ ਹਥੌੜਾ ਮਾਰਿਆ ਤੇ ਭਾਜੀ ਉਹਨਾਂ ਦੇ ਇੱਥੇ ਦਾਤਰ ਵੱਜਾ।
ਉਹਨਾਂ ਨੇ ਮੇਰੇ ਘਰ ਆਉਂਦੇ ਸਾਰ ਹੀ ਮੇਰੇ ਵਾਲ ਫੜ ਲਏ ਤੇ ਨਾਲ ਹੀ ਉਹਨਾਂ ਮੇਰੇ ਕੱਪੜੇ ਪਾੜੇ।
ਪਰ ਪੁਲਿਸ ਵਾਲੇ ਤਿੰਨ ਵਾਰੀ ਤੁਹਾਡੇ ਕੋਲ ਮਦਦ ਮੰਗ ਕੇ ਗਈ, ਪਰ ਹੁਣ ਜੇ ਤੁਸੀਂ ਮਦਦ ਮੰਗਣ ਦੇ ਤਾਂ ਤੁਹਾਡੀ ਮਦਦ ਨਹੀਂ ਕਰ ਰਹੇ।
ਸਾਡੀ ਪੁਲਿਸ ਸਿਸਟਮ ਵਿੱਚ ਕੋਈ ਮਦਦ ਨਹੀਂ ਕੀਤੀ।
ਅਸੀਂ ਹਜੇ ਭਾਈ ਕਿਸੇ ਦੇ ਘਰ ਰਹਿਣ ਡਏ, ਆਪਣੇ ਘਰ ਵਿੱਚ ਨਹੀਂ ਰਹਿਣ ਡਏ।
ਨਸ਼ਿਆਂ ਵਿਰੁੱਧ ਸੈਮੀਨਾਰ ਦੇ ਸ਼ਾਮਲ ਹੁੰਦੇ ਰਹੇ ਆ। ਜੇ ਅਸੀਂ ਇਸ ਮੁਹਿੰਮ ਤੇ ਤੁਰੇ ਵੀ ਆ ਤੇ ਕੀ ਗੁਨਾਹ ਕੀਤਾ?
ਜੀ ਭਾਜੀ, ਕੀ ਨਾਂ ਜੀ ਆਪਣਾ?
ਲਵਪ੍ਰੀਤ ਸਿੰਘ।
ਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਮਜੀਠਾ ਰੋਡ, ਨੌਸ਼ਹਿਰਾ ਕਲਾਂ ਦਾ।
ਕੀ ਗੱਲ ਹੋਈ ਭਾਜੀ?
ਗੱਲ ਭਾਜੀ ਇਹ ਕਿ ਇੱਕ ਮੁੰਡਾ ਨਾ ਸਾਡੇ ਪਿੰਡ ਦਾ ਸਮੈਕ ਵੇਚਦਾ ਸੀ, ਠੀਕ ਹੈ ਜੀ। ਉਹਨੂੰ ਥੋੜ੍ਹੇ ਦਿਨਾਂ ਤੋਂ ਪੁਲਿਸ ਵਾਲਿਆਂ ਨੇ ਚੁੱਕ ਲਿਆ ਸੀ, ਠੀਕ ਹੈ ਜੀ। ਤੇ ਜਿਹੜੇ ਉਹਦੇ ਨਾਲ ਦੇ ਸਾਥੀ ਹੈਗੇ ਸੀ, ਉਹਨਾਂ ਸਮਝਿਆ ਵੀ ਇਹਨੇ ਚੁਕਾਇਆ ਹੈਗਾ ਵਾ, ਤੇ ਹਾਲੇ ਕਿ ਅਸੀਂ ਚੁਕਾਇਆ ਕੋਈ ਗੱਲ ਨਹੀਂ ਕੀਤੀ ਸੀ। ਤੇ ਪੁਲਿਸ ਵਾਲਿਆਂ ਨੂੰ ਜੇ ਦੱਸ ਦਿੰਦੇ ਅਸੀਂ ਤੇ ਇਹਨਾਂ ਹੋਰ ਮੈਨੂੰ ਕੁੱਟਣਾ ਸੀ। ਤੇ ਆਪਣੀ ਕੋਈ ਗੱਲਬਾਤ ਨਹੀਂ, ਤੇ ਇਹਨਾਂ ਰਾਤ ਨੂੰ, ਪਰਸੋਂ ਰਾਤ ਦੀ ਤੇ ਮੈਨੂੰ ਕੁੱਟਿਆ ਵਾ 15-20 ਜਣਿਆਂ ਨੇ। ਤੇ ਹਾਲੇ ਕਿ ਜਦੋਂ ਕੁੱਟਿਆ, ਮੇਰਾ ਸਿਰ ਪਾੜਤਾ ਤੇ ਘਰ ਦੇ ਮੇਰੇ ਮੈਨੂੰ ਲੈ ਕੇ ਹਸਪੀਟਲ ਚਲੇ ਗਏ, ਠੀਕ ਹੈ। ਮਗਰੋਂ ਮੇਰੀ ਮਦਰ ਇਕੱਲੇ ਗਏ ਤੇ ਇਹਨਾਂ ਦੇ ਵੀ ਹੱਥੋਂ ਪਾਈ ਹੋਏ ਤੇ ਵਾਲ ਵੂਲ ਇਹਨਾਂ ਦੇ ਪੁੱਟੇ ਤੇ ਕੱਪੜੇ ਪਾੜੇ ਸੀ।
ਕਿੰਨੇ ਕੁ ਬੰਦੇ ਆਏ ਸੀ ਭਾਜੀ?
ਇਹ 15-20 ਬੰਦੇ ਸੀ।
ਹਜੇ ਤੁਸੀਂ ਦੱਸਿਆ ਨਹੀਂ ਸੀ?
ਹਾਲੇ ਦੱਸਿਆ
ਜੇ ਤੁਸੀਂ ਦੱਸਿਆ ਹੁੰਦਾ ਤਾਂ ਫਿਰ ਤੁਹਾਡਾ ਕੀ ਹਾਲ
ਫਿਰ ਭਾਈ ਨਾ ਮਾਰ ਦੇਣਾ ਸੀ, ਜਿੰਨੇ ਜਾਣੇ ਹੈਗੇ ਸੀ।
ਇਸ ਬਾਰੇ ਖਤਰਾ ਮੇਰੇ ਪੁਲਿਸ ਨੂੰ ਦੱਸਿਆ ਤੁਸੀਂ?
ਹਾਂਜੀ, ਨਹੀਂ, ਪੁਲਿਸ ਨੂੰ ਨਹੀਂ ਦੱਸਿਆ।
ਨਹੀਂ, ਜੇ ਇਹ ਜਿਹੜਾ ਤੁਹਾਨੂੰ ਸੱਟਾਂ ਲੱਗੀਆਂ
ਹਾਂਜੀ, ਇਹ ਦੱਸਿਆ, ਹਾਂਜੀ ਦੱਸਿਆ।
ਹੁਣ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਪੁਲਿਸ ਨੇ ਹਲੇ ਭਾਈ ਕੋਈ ਕਾਰਵਾਈ ਨਹੀਂ ਕੀਤੀ।
ਤੁਸੀਂ ਕੀ ਮੰਗ ਕਰਦੇ ਹੋ?
ਭਾਈ ਮੈਨੂੰ ਜਾਂ ਖਤਰਾ ਹੈਗਾ, ਮੈਨੂੰ ਪੁਲਿਸ ਸੁਣਵਾਈ ਕਰੇ ਮੇਰੀ।
ਵੀਰ ਜੀ, ਇਹ ਨਾ ਸਾਡੇ ਪਿੰਡ ਇੱਕ ਮੁੰਡਾ ਨਸ਼ਾ ਵੇਚਦਾ ਸੀ ਅਜੇ।
ਕਿਹੜਾ ਪਿੰਡ ਭਾਜੀ?
ਨੌਸ਼ਹਿਰਾ ਕਲਾਂ ਮਜੀਠਾ ਰੋਡ ਵੀਰ ਜੀ। ਤੇ ਉਹ ਨਸ਼ੇ ਵੇਚਦਾ ਸੀ ਤੇ ਪੁਲਿਸ ਨੇ ਉਹਨੂੰ ਫੜਿਆ। ਫੜਨ ਤੋਂ ਬਾਅਦ ਉਹਨੂੰ ਉਹਦੇ ਪਰਚਾ ਕੱਟਿਆ ਗਿਆ, ਠੀਕ ਹੈ ਜੀ। ਤੇ ਉਹ ਜਿਹੜੇ ਮੁੰਡੇ ਉਹਦੇ ਬਾਕੀ ਸਾਥੀ ਸੀ ਨਾ, ਉਹ ਨਾਂ ਲਾਉਂਦੇ ਸੀ ਵੀ ਮੇਰੇ ਭਤੀਜੇ ਨੇ ਉਹਨੂੰ ਫੜਾਇਆ ਵਾ, ਠੀਕ ਹੈ ਜੀ। ਉਹ ਉਸ ਤੋਂ ਬਾਅਦ ਮੁੜ ਕੇ ਸ਼ਨੀਵਾਰ ਦੇ ਰਾਤ ਨੂੰ ਅਸੀਂ ਘਰੇ ਸੁੱਤੇ ਹਾਂ ਅਰਮਾਨ ਨਾਲ, ਕੋਈ ਸਾਡੀ ਲੜਾਈ ਝਗੜਾ ਨਹੀਂ, ਕੋਈ ਟੈਨਸ਼ਨ, 10 ਵਜੇ ਦਾ ਟਾਈਮ ਸੀ। ਤੇ ਉਹ 25-30 ਬੰਦੇ ਆਣ ਕੇ ਸਾਡੇ ਗਲ ਪੈ ਗਏ ਵੀ ਤੁਸੀਂ ਉਹ ਬੰਦੇ ਨੂੰ ਕਿਉਂ ਫੜਾਇਆ, ਠੀਕ ਹੈ ਜੀ। ਸਾਡਾ ਹੋਰ ਉਹਨਾਂ ਨਾਲ ਕੋਈ ਪਹਿਲੋਂ ਵੈਰ ਵਿਰੋਧ ਨਹੀਂ ਚੱਲਦਾ।
ਭਾਜੀ, ਤੁਸੀਂ ਦੱਸਿਆ ਨਹੀਂ ਸੀ ਤੁਸੀਂ ਪੁਲਿਸ ਨੂੰ?
ਅਸੀਂ ਦੱਸਿਆ ਨਹੀਂ ਸੀ। ਤੇ ਸਾਡੇ ਪਿੰਡ ਦੇ ਵਿੱਚ ਨਸ਼ੇ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਦੇ ਤਿੰਨ ਵਾਰੀ ਸੈਮੀਨਾਰ ਹੋਏ ਵੀਰ ਜੀ। ਤੇ ਕਰਮਜੀਤ ਸਿੰਘ ਬਿੱਟੂ ਵੀ ਆਏ ਸੀ।
ਤੁਸੀਂ ਮੌਜੂਦ ਸੀ ਉਦੋਂ?
ਉਹ ਹਾਂਜੀ ਵੀਰ ਜੀ, ਉਸ ਟਾਈਮ ਮੈਂ ਮੌਜੂਦ ਹਾਂ, ਤਿੰਨਾਂ ਸੈਮੀਨਾਰਾਂ ਦੇ ਵਿੱਚ ਮੈਂ ਮੌਜੂਦ ਹਾਂ। ਜਦੋਂ ਆਪਣੇ ਮੇਅਰ ਸਾਹਿਬ ਜੀ ਨੇ ਪੋਸਟ ਕੀਤੀ ਸਾਰੀ ਗਲੀਆਂ 'ਚ ਫਿਰ ਕੇ, ਮੈਂ ਉਹਨਾਂ ਦੇ ਨਾਲ ਨਾਲ ਚੱਲਦਾ ਪਿਆ ਸਾਂ। ਮੇਰੀ ਅਖਬਾਰ 'ਚ ਵੀ ਫੋਟੋ ਆਈ ਵੀਰ ਜੀ। ਤੇ ਜੇ ਵੀ ਜੀ ਨਸ਼ਿਆਂ ਦੇ ਵਿਰੁੱਧ ਕੋਈ ਇੱਦਾਂ ਕੋਈ ਦੱਸਦਾ ਵਾ, ਸਰਕਾਰ ਨੇ ਕਿਹਾ ਹੋਇਆ ਵੀ ਇਸ ਚੀਜ਼ ਨੂੰ ਦੱਸਿਆ ਜਾਵੇ, ਉਹਦਾ ਨਾਂ ਗੁਪਤ ਰੱਖਿਆ ਜਾਏਗਾ ਤੇ ਹੈਲਪਲਾਈਨ ਨੰਬਰ ਦਿੱਤੇ ਆ। ਹਾਲਾਂਕਿ ਅਜੇ ਇਸ ਮੁੰਡੇ ਨੇ ਦੱਸਿਆ ਵੀ ਨਹੀਂ ਆ, ਤੇ ਜੇ ਇਹ ਦੱਸ ਦਿੰਦਾ ਤੇ ਉਹਨਾਂ ਤੇ ਫਿਰ ਸਾਨੂੰ ਜਾਨੋਂ ਮਾਰ ਦੇਣਾ ਸੀ। 25-30 ਬੰਦੇ ਸਾਡੇ ਜਿਨ੍ਹਾਂ ਨਾਲ ਸਾਡਾ ਕੋਈ ਵੈਰ ਹੀ ਨਹੀਂ ਆ, ਉਹ ਸਿਰਫ ਉਸ ਬੰਦੇ ਦੇ ਜਿਹਨੂੰ ਇੱਕ ਨਸ਼ੇ ਵੇਚਣ ਵਾਲੇ ਨੂੰ ਫੜਿਆ ਹੋਇਆ ਸੀ ਆਪਣੀ ਪੰਜਾਬ ਪੁਲਿਸ ਨੇ, ਤੇ ਉਹਨੂੰ ਉਹਦੇ ਕਰਕੇ ਵੀ ਤੂੰ ਉਹਨੂੰ ਫੜਾਇਆ ਵਾ, ਉਸ ਕਰਕੇ ਸਾਨੂੰ ਸੱਟਾਂ ਲਾਈਆਂ ਤੇ ਸਾਡੇ ਘਰ ਆਣ ਕੇ ਹੱਥੀਂ ਪਏ। ਹਾਲਾਂਕਿ ਮੇਰੇ ਵੀ ਇੱਥੇ ਵੱਜੀਆਂ, ਅੱਖ ਤੇ ਮੇਰੇ ਵੀ ਸੱਟ ਲੱਗੀ, ਮੈਂ ਮੌਕੇ ਤੇ ਮੌਜੂਦ ਹਾਂ। ਮੈਂ ਕੈਪਰੀ ਤੇ ਸਿਰਫ ਬਨੈਣ ਹੀ ਪਾਈ ਸੀ ਮੌਕੇ ਤੇ, ਵੀ ਘਰ ਜਿੱਦਾਂ ਨਾਰਮਲ ਬੰਦਾ ਹੁੰਦਾ।
ਉਹਨਾਂ ਕੋਲ ਕੋਈ ਦਾਤਰ ਵਗੈਰਾ ਵੀ ਹੈਗੇ ਸੀ, ਕੋਈ ਹਥਿਆਰ ਵਗੈਰਾ?
ਹਾਂਜੀ ਵੀਰ ਜੀ, ਇੱਕ ਹਥੌੜਾ ਮਾਰਿਆ ਤੇ ਸਿਰ 'ਚ ਮਣੀ ਮੁੰਡੇ ਨੇ, ਤੇ ਇੱਕ ਹਥੌੜਾ ਮਾਰਿਆ ਤੇ ਭਾਈ ਉਹਨਾਂ ਦੇ ਇੱਥੇ ਦਾਤਰ ਵੱਜਾ। ਹਾਂਜੀ ਵੀਰ ਜੀ।
ਹੁਣ ਇਸ ਜਿਹੜਾ ਤੁਹਾਨੂੰ ਸੱਟਾਂ ਲੱਗੇ ਤੇ ਬਾਰੇ ਸਾਰਾ ਪੁਲਿਸ ਨੂੰ ਦੱਸਿਆ ਤੁਸੀਂ?
ਹਾਂਜੀ ਵੀਰ, ਸਾਰਾ ਕੁਝ ਪੁਲਿਸ ਨੂੰ ਦੱਸਿਆ।
ਤੇ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਇਹਦਾ?
ਪੁਲਿਸ ਦੀ ਵੀ ਕਾਰਵਾਈ ਅਜੇ ਤੱਕ ਦੀ ਵੀ ਜੀ ਉਹਨਾਂ ਨੂੰ ਚੁੱਕਿਆ ਨਹੀਂ ਆ। ਤੇ ਸਾਡੀ ਮੰਗ ਇਹੋ ਹੀ ਆ ਵੀ ਸਾਨੂੰ ਜੇ ਅਸੀਂ ਨਸ਼ਿਆਂ ਵਿਰੁੱਧ ਸੈਮੀਨਾਰਾਂ ਦੇ ਸ਼ਾਮਲ ਹੁੰਦੇ ਰਹੇ ਹਾਂ, ਤੇ ਸਾਨੂੰ ਕੱਲ੍ਹ ਨੂੰ ਜੇ ਅਸੀਂ ਹੁੰਦੇ ਰਹੇ ਤੇ ਅਸੀਂ ਉਹਨਾਂ ਦੇ ਕਹਿਣ 'ਤੇ ਚਲੋ ਮੰਨ ਲੈਂਦੇ, ਜੇ ਅਸੀਂ ਇਹ ਕਹਿੰਦੇ ਤੁਸੀਂ ਦੱਸਿਆ, ਅਸੀਂ ਦੱਸਿਆ ਤੇ ਕੀ ਗੁਨਾਹ ਕੀਤਾ ਅਸੀਂ? ਅਸੀਂ ਵੀ ਇੱਕ ਨਸ਼ੇ ਦੇ ਵਿਰੁੱਧ ਚੱਲੇ, ਮੰਨ ਲਓ ਜੇ ਅਸੀਂ ਅਜੇ ਦੱਸਿਆ ਨਹੀਂ ਆ, ਜੇ ਅਸੀਂ ਇਸ ਮੁਹਿੰਮ 'ਤੇ ਤੁਰੇ ਵੀ ਹਾਂ ਤੇ ਕੀ ਗੁਨਾਹ ਕੀਤਾ ਅਸੀਂ?
ਪਰ ਪੁਲਿਸ ਆ ਕੇ ਤਿੰਨ ਵਾਰੀ ਤੁਹਾਡੇ ਕੋਲ ਮਦਦ ਮੰਗ ਕੇ ਗਈ, ਪਰ ਹੁਣ ਜੇ ਤੁਸੀਂ ਮਦਦ ਮੰਗਣ ਦੇ ਤਾਂ ਤੁਹਾਡੀ ਮਦਦ ਨਹੀਂ ਕਰ ਰਹੀ।
ਸਾਡੀ ਪੁਲਿਸ ਇਸ ਟਾਈਮ ਵਿੱਚ ਕੋਈ ਮਦਦ ਨਹੀਂ ਕੀਤੀ, ਅਜੇ ਤੱਕ ਉਹਨਾਂ 'ਚ ਕਿਸੇ ਨੂੰ ਵੀ ਨਹੀਂ ਚੁੱਕਿਆ। ਤੇ ਜਿਹੜੇ 25-30 ਬੰਦੇ ਪਏ ਆ, ਉਹਨਾਂ ਸਾਨੂੰ ਇੰਨੀਆਂ ਸੱਟਾਂ ਲਾਉਣ ਤੱਕ ਆਏ ਸੀ, ਕੋਈ ਹਿਸਾਬ ਕੋਈ ਨਹੀਂ। ਗੱਡੀਆਂ ਲੈ ਕੇ ਸਾਡੀ ਮੁੜ ਕੇ ਅਸੀਂ ਪੱਟੀ ਕਰਾਉਣ ਚਲੇ ਗਏ ਇਹਨਾਂ ਦੀ, ਸਾਡੇ ਮਗਰ ਆਏ, ਸਾਡੇ ਘਰ ਮੁੜ ਕੇ ਮੇਰੀ ਭਰਜਾਈ ਜੀ ਦੇ ਆਣ ਕੇ ਹੱਥੀਂ ਪਏ, ਇਹਨਾਂ ਦੇ ਵਾਲ ਖੋਹੇ, ਇਹਨਾਂ ਦੇ ਕੱਪੜੇ ਪਾੜੇ ਉਹਨਾਂ ਬੰਦਿਆਂ ਨੇ ਵੀ ਜੀ।
ਪਰ ਪੁਲਿਸ ਤੇ ਕਹਿੰਦੇ ਸੀ ਤੁਸੀਂ ਸਾਡੀ ਮਦਦ ਕਰੋ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ।
ਵੀਰ ਜੀ ਵੇਖੋ, ਜੇ ਤੇ ਪੁਲਿਸ ਕਹਿੰਦੀ ਸੀ ਤੇ ਸਾਡੇ ਕੋਲ ਅਖਬਾਰਾਂ 'ਚ ਫੋਟੋ ਵੇਖ ਲਓ, ਮੇਰੀ ਨਾਲ ਫੋਟੋ ਹੋਏਗੀ, ਤੇ ਜਿੱਥੇ ਮਰਜ਼ੀ ਵੇਖ ਲਿਓ ਵੀਡੀਓ ਉਹਨਾਂ ਦੀ ਬਣੀ ਉਹਦੇ ਮੇਰੀ ਫੋਟੋ ਨਾਲ ਹੋਏਗੀ। ਤੇ ਤਿੰਨ ਸੈਮੀਨਾਰ ਦੇ ਵਿੱਚ ਮੈਂ ਸ਼ਾਮਲ ਹੁੰਦਾ ਰਿਹਾ ਵਾਂ ਹਰ ਵਾਰੀ, ਤੇ ਪੁਲਿਸ ਨੇ ਸਾਡੀ ਇਸ ਟਾਈਮ ਕੋਈ ਮਦਦ ਨਹੀਂ ਕੀਤੀ ਵੀਰ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀਰ ਜੀ ਵੇਖੋ ਜੀ, ਇਸ ਟਾਈਮ ਤੇ ਅਸੀਂ ਕੁਝ ਗੱਲ ਵੀ ਨਹੀਂ ਕੀਤੀ ਹੈ, ਦੱਸਿਆ ਵੀ ਨਹੀਂ ਆ, ਤਾਂ ਵੀ ਸਾਨੂੰ ਇੰਨੀਆਂ ਸੱਟਾਂ ਲੱਗ ਗਏ ਨੇ। ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲੇ, ਤੇ ਕੱਲ੍ਹ ਨੂੰ ਜੇ ਸਾਨੂੰ ਕੁਛ ਵੀ ਹੁੰਦਾ ਵਾ ਤੇ ਇਹ ਜ਼ਿੰਮੇਵਾਰ ਹੋਣਗੇ ਵੀਰ ਜੀ।
ਇਹ ਜਿਹੜੇ ਬੰਦੇ ਸਾਰੇ ਉਹਦੀ ਬਾਈ ਨੇਮ ਪੁਲਿਸ ਨੂੰ ਦੱਸਿਆ ਜਿੰਨੇ ਬੰਦੇ ਹੈਗੇ ਸੀ?
ਹਾਂਜੀ, ਸਾਰੇ ਨਾਂ ਹੀ ਦੱਸੇ, ਬਲਕਲਾ ਚੌਂਕੀ ਟਾਂ ਸਾਰੇ ਦੱਸੇ ਵੀਰ ਜੀ, ਜਿਹੜੇ ਬੰਦੇ ਹੈਗੇ ਆ, ਜਿੰਨੇ ਵੀ ਇਹਨਾਂ ਦੇ ਨਾਂ ਹੈਗੇ ਵੀਰ ਜੀ।
ਜੀ ਨਾਂ ਲਿਖਾਇਆ।
ਵੈਸੇ ਬਹੁਤ ਸੋਹਣਾ ਚੱਲਦਾ ਪਿਆ ਵਾ, ਪਰ ਜੇ ਕੋਈ ਪਿੰਡ ਦਾ ਬੰਦਾ ਉੱਠ ਕੇ ਇਸ ਚੀਜ਼ ਦੇ ਵਿੱਚ ਅਗਾਂਹ ਹੋ ਕੇ ਕੰਮ ਕਰਦਾ ਵਾ, ਇਸ ਚੀਜ਼ ਦੀ ਸਪੋਰਟ ਕਰਦਾ ਵਾ, ਚਲੋ ਅਸੀਂ ਕੀਤੀ ਵੀ ਨਹੀਂ ਅਜੇ, ਤੇ ਜੇ ਉਹਦੇ ਨਾਲ ਇੱਦਾਂ ਹੋਣ ਲੱਗਾ ਤੇ ਫਿਰ ਵੀਰ ਜੀ ਕੌਣ ਅਗਾਂਹ ਹੋ ਕੇ ਇਹੋ ਜਿਹੇ ਕੰਮ ਕਰੇਗਾ ਵੀਰ ਜੀ?
ਠੀਕ ਹੈ।
ਤੇ ਇਸ ਕਰਕੇ ਵੀਰ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਤੇ ਸਾਡੀ ਜਾਨ ਨੂੰ ਖਤਰਾ ਵਾ, ਕੱਲ੍ਹ ਨੂੰ ਹੋਰ ਕੁਛ ਹੋਰ ਹੋ ਗਿਆ ਤੇ ਇਹ ਜ਼ਿੰਮੇਵਾਰ ਹੋਣਗੇ। ਜੋ ਪਹਿਲੋਂ ਸਾਡੀ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਜੀ ਹੈਗਾ, ਸਿਰਫ ਇਹੋ ਹੀ ਮੁੱਦਾ ਜੋ ਵੀ ਇਹਨਾਂ ਨਸ਼ੇ ਉਸ ਮੁੰਡੇ ਨੂੰ ਕਿਉਂ ਫੜਾਇਆ, ਤੇ ਅਸੀਂ ਉਹਨੂੰ ਫੜਾਇਆ ਵੀ ਨਹੀਂ ਆ। ਹਾਲਾਂਕਿ ਉਹ ਮੁੰਡਾ ਵਾ, ਉਹਦੇ ਫਾਦਰ ਸਾਹਿਬ ਨਾਲ ਵੀ ਸਾਡਾ ਚੰਗਾ ਬੋਲਚਾਲ ਆ, ਪ੍ਰੇਮ ਭਾਵ ਆ।
ਤੇ ਪਿੰਡ ਦੇ ਵਿੱਚ ਵੈਸੇ ਵੀ ਉਹ ਨਸ਼ਾ ਵੇਚਦਾ ਸੀ?
ਵੀਰ ਜੀ ਉਹ ਉਹਦੇ ਕੋਲ ਬਰਾਮਦ ਹੋਇਆ ਵੀਰ ਜੀ, ਉਹਦੇ ਕੋਲ ਨਸ਼ਾ ਬਰਾਮਦ ਹੋਇਆ, ਉਹ 'ਤੇ ਪਰਚਾ ਹੋ ਗਿਆ ਵੀਰ ਜੀ।
ਉਹਦੇ ਕੋਲੋਂ ਬਰਾਮਦ ਹੋਇਆ ਜੀ, ਪਰਚਾ ਹੋਇਆ।
ਠੀਕ।
ਹਾਂਜੀ ਵੀਰ ਜੀ।
ਭਾਜੀ, ਇਹ ਬਾਹਰ ਬੱਚੇ ਮੇਰੇ ਗਏ ਸੀ ਤੇ ਇਹਨੇ ਮੇਰੇ ਕਾਕੇ ਨੂੰ ਫੜ ਲਿਆ, ਇਹਨਾਂ ਸੱਟ ਲਾਤੀ ਇਹਨਾਂ ਨੇ। ਤੇ ਅਸੀਂ ਇਹਨੂੰ ਇਹਦਾ ਪੱਟੀ ਕਰਾਉਣ ਇਹਦੇ ਚਾਚਾ ਜੀ ਗਏ ਨਾਲ ਡੈਡੀ ਇਹਦੇ ਚਲੇ ਗਏ ਤੇ ਆਪਣਾ ਗਏ ਤੇ ਮਗਰੇ ਹੀ ਇਹ ਤਿੰਨ ਚਾਰ ਮੋਟਰਸਾਈਕਲ ਚਲੇ ਗਏ ਨਾਲ ਲੈ ਕੇ।
20-25।
ਤੇ ਇਹ ਜੋ ਉਹ ਗਏ, ਇਹ ਗਏ ਤੇ ਮਗਰੇ ਹੀ ਇਹਨਾਂ ਦੇ 20-25 ਜਾਣੇ ਫਿਰ ਸਾਡੇ ਘਰ ਆਏ ਆ ਤੇ ਉਹਨਾਂ ਨੇ ਮੇਰੇ ਘਰ ਆਉਂਦਿਆਂ ਸਾਰ ਹੀ ਮੇਰੇ ਵਾਲ ਫੜ ਲਏ ਤੇ ਨਾਲ ਹੀ ਉਹਨਾਂ ਮੇਰੇ ਕੱਪੜੇ ਪਾੜੇ। ਤੇ ਮੈਂ ਤੇ ਫਟਾਫਟ ਭਾਜੀ ਮੈਂ ਭੱਜ ਕੇ ਆਪਣਾ ਬੂਹਾ ਮਾਰਨ ਦੀ ਤੇ ਆਪਣੀ ਜਾਨ ਬਚਾਉਣ ਦੀ ਕੀਤੀ ਮੈਂ।
ਸਾਨੂੰ ਖਤਰਾ, ਅਸੀਂ ਘਰ ਨਹੀਂ ਰਹਿਣ ਦੇ।
ਸਾਨੂੰ ਖਤਰਾ ਭਾਜੀ ਹੁਣ ਇਹਨਾਂ ਦੇ ਕੋਲੋਂ।
ਹੁਣ ਤੁਸੀਂ ਆਪਣੇ ਘਰ ਰਹਿ ਰਹੇ ਕਿ ਕਿਤੇ ਹੋਰ ਰਹਿ ਰਹੇ?
ਅਸੀਂ ਹਜੇ ਭਾਈ ਕਿਸੇ ਦੇ ਘਰ ਰਹਿਣ ਡਏ, ਆਪਣੇ ਘਰ ਵਿੱਚ ਨਹੀਂ ਰਹਿਣ ਡਏ ਵੀ।
ਤੇ ਤੁਹਾਨੂੰ ਖਤਰਾ ਲੱਗਦਾ?
ਕੀ ਸਮਝਦਾ?
ਹਾਂਜੀ, ਸਾਨੂੰ ਖਤਰਾ ਇਹਨਾਂ ਦਾ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਵੀ ਪੁਲਿਸ ਸਾਫ ਮਿਲੇ
ਸਾਨੂੰ ਇਨਸਾਫ ਮਿਲੇ ਤੇ ਸਾਡੇ ਬੱਚੇ ਨੂੰ ਖਤਰਾ ਇਹਨਾਂ ਤੋਂ।
ਸਾਡੇ ਬੱਚਿਆਂ ਨੂੰ ਖਤਰਾ ਹੈ, ਬੱਚਿਆਂ ਸਾਡੇ ਨੇ ਘਰ ਬਾਹਰ ਅੰਦਰ ਵੀ ਜਾਣਾ ਤੇ ਇੱਦਾਂ ਸਾਨੂੰ ਵੀ ਬਹੁਤ ਜ਼ਿਆਦਾ ਹੈਗਾ ਡਰ ਇਹਨਾਂ ਦਾ, ਕਿਉਂਕਿ ਜੇ ਬਾਅਦ 'ਚ ਫਿਰ ਸਾਡੇ ਬੱਚਿਆਂ ਨੂੰ ਫੜ ਦੇਣਗੇ ਤਾਂ ਕੀ ਕਰਾਂਗੇ ਅਸੀਂ ਫਿਰ?
ਸਰ, ਇੱਕ ਨਾ ਤੁਹਾਡੇ ਕੋਲ ਕੰਪਲੇਂਟ ਹੋਈ ਸੀ ਵੱਡੇ ਨੌਸ਼ਹਿਰੇ ਤੋਂ ਲਵਪ੍ਰੀਤ ਸਿੰਘ ਦੇ ਨਾਂ ਤੋਂ।
ਵੱਡੇ ਨੇ ਯਾਰ ਲਵਪ੍ਰੀਤ ਸਿੰਘ ਨਾਂ ਦੇ ਇੱਕ ਅੱਜ?
ਨਹੀਂ ਨਹੀਂ ਸਰ, ਸ਼ਨੀਵਾਰ ਦੀ ਕੰਪਲੇਂਟ ਹੋਈ। ਉਹ ਕਹਿੰਦੇ ਵੀ ਉਹ ਪਿੰਡ ਦੇ ਵਿੱਚੋਂ ਕੋਈ ਨਸ਼ਾ ਤਸਕਰ ਹੈਗਾ ਸੀ, ਜਿਹਨੂੰ 9 ਗ੍ਰਾਮ ਹੀਰੋਇਨ ਦੇ ਨਾਲ ਤੁਸੀਂ ਫੜਿਆ ਸੀ।
ਹਾਂ।
ਤੇ ਉਸ ਤੋਂ ਬਾਅਦ ਉਹ ਉਹਨਾਂ ਨੂੰ ਹੈਗਾ ਸੀ ਵੀ ਸ਼ੱਕ ਵੀ ਲਵਪ੍ਰੀਤ ਹੁਣਾਂ ਨੇ ਉਹ ਬੰਦਾ ਫੜਵਾਇਆ ਤੇ ਉਹ ਉਹਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਨੂੰ ਸੱਟਾਂ ਵੀ ਲੱਗੀਆਂ ਨੇ।
ਹਾਂ।
ਹਾਂਜੀ, ਤੇ ਸਰ ਆਪਣਾ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਜਦੋਂ ਡਾਕਟਰੀ ਰਿਜ਼ਲਟ ਆਊਗਾ ਜੀ, ਜਿਹੜਾ ਡਾਕਟਰੀ ਰਿਜ਼ਲਟ ਆਊ, ਕਾਰਵਾਈ ਕਰ ਦਾਂਗੇ। ਇਹਨਾਂ ਦੇ ਪਿੰਡ ਦਾ ਮਸਲਾ ਮੈਨੂੰ ਨਹੀਂ ਪਤਾ ਜੀ, ਨਸ਼ੇ ਤੋਂ ਗੱਲ ਹੋਈ, ਕਿੱਥੋਂ ਕੀ ਗੱਲ ਹੋਈ। ਸਾਡਾ ਕੰਮ ਆ ਕ੍ਰਿਮੀਨਲ ਕ੍ਰਾਈਮ ਕਰੂਗਾ ਅਸੀਂ ਉਹਨੂੰ ਫੜਨਾ। ਅਸੀਂ ਉਹਨੂੰ ਫੜਿਆ, ਅਸੀਂ ਉਹਨੂੰ ਪਰਚਾ ਦਿੱਤਾ। ਸਾਨੂੰ ਨਹੀਂ ਪਤਾ ਇਹਨਾਂ ਦੇ ਪਿੰਡ ਵਿੱਚ ਕੀ ਗੱਲ ਹੋਈ, ਕੀ ਗੱਲ ਨਹੀਂ ਹੋਈ।
ਪਰ ਉਹ ਕਹਿੰਦੇ ਵੀ ਜਦੋਂ ਉਹ ਬੰਦਾ ਫੜਿਆ ਗਿਆ ਤੇ ਉਹਦੇ ਨਾਲ ਦੇ ਜਿਹੜੇ ਸਾਥੀ, ਉਹਨਾਂ ਨੂੰ ਸ਼ੱਕ ਹੈਗਾ ਸੀ ਵੀ ਇਹਨਾਂ ਨੇ ਬੰਦਾ ਫੜਵਾਇਆ ਤੇ ਇਹਦੇ ਪਰਿਵਾਰ ਦੇ ਉੱਤੇ ਹਮਲਾ ਕੀਤਾ ਗਿਆ, ਤੇ ਪਰ ਉਹ ਕਹਿੰਦੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਜੇ ਨਹੀਂ, ਮੈਨੂੰ ਕੌਣ ਕਹਿੰਦਾ ਜੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਲਵਪ੍ਰੀਤ ਉਹਨਾਂ ਵੱਲੋਂ ਕਿਹਾ ਗਿਆ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ। ਉਹ ਕਹਿੰਦੇ ਤਿੰਨ ਵਾਰੀ ਸੈਮੀਨਾਰ ਵੀ ਕਰਾਇਆ ਪਿੰਡ ਦੇ ਵਿੱਚ ਤੇ ਉਦੋਂ ਪੁਲਿਸ ਮਦਦ ਮੰਗਦੀ ਰਹੀ ਵੀ ਜਿਹੜੇ ਨਸ਼ਾ ਵੇਚਦੇ ਸਾਨੂੰ ਦੱਸੋ, ਤੇ ਕਹਿੰਦੇ ਹੁਣ ਆਪਾਂ ਦੱਸਿਆ ਵੀ ਨਹੀਂਗਾ, ਫਿਰ ਵੀ ਸਾਡੇ ਫੈਮਿਲੀ ਦੇ ਉੱਤੇ ਅਟੈਕ ਹੋਇਆ ਵਾ।
ਲਵਪ੍ਰੀਤ ਕਾਰਵਾਈ ਕਰ ਰਹੀ ਹੈ ਜੀ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਤੇ ਇਸ ਮਾਮਲੇ ਦੇ ਵਿੱਚ ਕਿਸੇ ਦੋਸ਼ੀ ਦੀ ਕੋਈ ਅਰੈਸਟ ਹੋਈ ਹਾਲੇ ਤੱਕ?
ਜਦੋਂ ਰਿਜ਼ਲਟ ਆਊ ਜੋ ਨਹੀਂ ਜੀ, ਅਰੈਸਟ ਜਦੋਂ ਰਿਜ਼ਲਟ ਆਊਗਾ, ਇਹਨਾਂ ਦਾ ਝਗੜਾ ਹੋਇਆ, ਜਦੋਂ ਮੈਡੀਕਲ ਰਿਜ਼ਲਟ ਆਊ, ਜੋ ਰਿਜ਼ਲਟ ਮੁਤਾਬਕ ਕਾਰਵਾਈ ਕਰਨਗੇ, ਕੋਈ ਗੱਲ ਨਹੀਂ, ਅਰੈਸਟ ਪਾ ਦੇਣਗੇ।
ਸਰ, ਕਿੰਨੇ ਕੁ ਬੰਦਿਆਂ ਦੇ ਖਿਲਾਫ ਇਹਨਾਂ ਦੇ ਵੱਲੋਂ ਕੰਪਲੇਂਟ ਦਿੱਤੀ ਗਈ?
ਇਹਨਾਂ ਦੋਵਾਂ ਬੰਦਿਆਂ ਦੇ ਖਿਲਾਫ ਕੰਪਲੇਂਟ ਕੀਤੀ ਹੈ, ਮਨੀ ਦੇ ਖਿਲਾਫ, ਉਹਦੇ ਖਿਲਾਫ ਰੇਡ ਕੀਤਾ। ਉਹ ਵੀ ਕਹਿੰਦੇ ਸਾਡੇ ਬੰਦੇ ਨੂੰ ਸੱਟ ਲੱਗੀ, ਸਾਡਾ ਬੰਦਾ ਹਸਪਤਾਲ ਦਾ।
ਠੀਕ ਹੈ ਸਰ।